ਹਾਂਜੀ ਜੀ ਟੀਟੂ ਬਣੀ ਰਾਤ ਕੀ ਰੋਜ ਪ੍ਰਦਰਸ਼ਨ ਕਰ ਰਹੇ ਹਾਂ ਡੀਸੀ ਦਫਤਰ ਦੇ ਵਿੱਚ ਆਕਰ ਬਾਹਰ ਆ ਕੇ ਇਹ ਕਹਿੰਦੇ ਨੇ ਕਿ ਜਿਵੇਂ ਆ ਪਾਰਕ ਜਿਹੜੀ ਆ ਕਿਰਾਏ ਤੇ ਦਿੱਤੀ ਉਹ ਮੇ ਸਾਨੂੰ ਦਿੱਤੀ ਜਾਵੇ ਸਭ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਸੋਸ਼ਲ ਮੀਡੀਆ ਤੇ ਕੋਜ ਲੀਡ ਜਵਲੀਆਂ ਮਾਰਦੇ ਆ ਜਿਵੇਂ 12 5000 ਹੜਤਾਲੀ ਦੱਸੀ ਜਾਂਦੇ ਆ ਪਰ ਅੱਜ ਅਸੀਂ ਇੱਕ ਮੁੱਦਾ ਲੈ ਕੇ ਆਏ ਆ ਖਸਖਰ ਦੀ ਖੇਤੀ ਕਿਉਂਕਿ ਜਿਹੜੀ ਖਸਖਰ ਦੀ ਖੇਤੀ ਹੈਗੀ ਆ ਉਹ ਤੁਸੀਂ ਦੇਖੋ ਵੀ ਉਹਦੇ ਫਾਇਦੇ ਕਿੰਨੇ ਆ ਫੀਮ ਸਾਡੇ ਪੰਜਾਬ ਚ 3 ਲੱਖ ਰੁਪਏ ਕਿਲੋ ਵਿਕਤੀ ਆ ਡੋਡੇ 6000 ਰੁਪਏ ਕਿਲੋ ਆ ਖਾਸ ਖਾਸ 2000 ਰੁਪਏ ਕਿਲੋ ਆ ਆ ਤਿੰਨ ਤਨ ਫਸਲਾਂ ਇਹਦੇ ਵਿੱਚੋਂ ਨਿਕਲ ਗਈਆਂ ਪਰ ਸਾਡੇ ਸਰਕਾਰਾਂ ਸੁੱਤੀਆਂ ਪਈਆਂ ਨਿਕਰਾ ਸਾਡੇ ਸਰਕਾਰਾਂ ਨੇ ਚੌਧਰੀ ਸਾਹਿਬ ਬਦੂਰ ਵਿਰੋਧੀ ਚਲਾਇਆ ਤੇ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਗਰੀਬਾਂ ਦੇ ਘਰ ਬਿਠਾ ਕੇ ਦੇਖ ਲਏ ਜੀਵਤ ਰੱਖਣ ਵਾਲੀਆਂ ਗੋਲੀਆਂ ਵੀ ਦੇ ਕੇ ਦੇਖ ਲਈਆਂ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਮੈਂ ਵੀ ਜਿਹੜੇ ਜੀਵਤ ਆਪਾਂ ਗੋਲੀਆਂ ਰੱਖਦੇ ਆ ਉਹ ਵੀ ਨਸੀਬ ਬਨਾਰੀਆਂ ਨਿਕਰਾ ਉਹੀ ਥਾਂ ਤੇ ਡੋਡੇ ਫੀਮ ਨੌਜਵਾਨਾਂ ਨੂੰ ਦਿੱਤੇ ਜਾਣ ਤਾਂ ਜੋ ਉਹ ਮਰਨਾ ਹੁਣ ਇੱਕ ਕਰੇ 8899 ਮੋਤਾਂ ਹੋਣ ਲੱਗੀਆਂ ਸਾਡੇ ਇੱਥੇ ਸਾਰੇ ਪ੍ਰਧਾਨ ਖੜੇ ਨੇ ਉਤੋਂ ਕਿਸਾਨ ਵਰਤਨ ਫੇਰ ਦਿਖਰਾ ਨੋਨੋ ਮੋਤਾਂ ਹੋਣ ਲੱਗੇ 6 6 ਖ਼ਬਰਾਂ ਦੀ ਖ਼ਬਰਾਂ ਨਿਕਰਾ ਬਾਈ ਜੀ ਸਾਡੇ ਨਾਲ ਇੱਕ ਜਿਹੜਾ ਸੀ ਇਨਸਾਨ ਆ ਉਹਤੇ ਅਤਿਆਚਾਰ ਹੋ ਰਿਹਾ ਵਕਰ ਜਿਹਦੇ ਕੋਲ ਵੀ ਡੋਟੇ ਮਿਲਦੀਆਂ ਉਹਨੂੰ ਜੇਲ੍ਹ ਚਵਾ ਦਿੰਦੇ ਆ ਜਿਹੜਾ ਫੀਮ ਖਾਂਦਾ ਉਹਨੂੰ ਜੇਲ੍ਹ ਚ ਪਾ ਦਿੰਦੇ ਆ ਅਤਿਆਚਾਰ ਹੋ ਰਿਹਾ ਵਾ ਅਸਲ ਵਿੱਚ ਪੰਜਾਬ ਦੇ ਲੋਕਾਂ ਨੂੰ ਠੱਗਿਆ ਜਾ ਰਿਹਾ ਵਕਰ ਉਧਰੋਂ ਤਾਂ ਚਿੱਟਾ ਵੇਚਣ ਵਾਲੇ ਪੈਸਾ ਦਿੰਦੇ ਆ ਤੇ ਉਧਰੋਂ ਹੋਰ ਸਮਾਨ ਜਿਹੜਾ ਰੱਖੀ ਬੈਠੇ ਆ ਉਹ ਪੈਸਾ ਦਿੰਦੇ ਆ ਤੇ ਕਹਿੰਦੇ ਬਾਬੋ ਵੀ ਉਧਰੋਂ ਮਹਿੰਗੇ ਡੋਡੇ ਵੇਚੀ ਜਾਂਦੇ ਇੱਥੇ ਫੀਮ ਫੀਮ ਵੇਚੀ ਜਾਂਦੇ ਆ ਕਰਾ ਸੀ ਆਫਿਸ ਆਏ ਉਹਦਾ ਕੀ ਮੁੱਖਿਆ ਕਰਨ ਦੇਖੋ ਜੀ ਮੈਂ ਅੱਹੀ ਇੱਕ ਬੇਨਤੀ ਕਰਨ ਆਇਆ ਵਾਂ ਕਿ ਭਰਤਨਗਰ ਟਾਉਂਗ ਜਿਹੜਾ ਹੀਰੋ ਸਾਈਕਲ ਨੂੰ ਕਿਰਾਏ ਤੇ ਦੇਖਾ ਤੇ ਆ ਸਾਨੂੰ ਵੀ ਕਿਰਾਏ ਤੇ ਦਿੱਤਾ ਜਾਵੇ ਤਾਂ ਜੋ ਅਸੀਂ ਪੰਜਾਬ ਦੀ ਜਿਹੜੀ ਹੈਗੀ ਕਿਸਾਨੀ ਨੂੰ ਕਰਜ਼ੇ ਤੋਂ ਬਚਾਇਆ ਜਾਵੇ ਤੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਮਾਰੂ ਨਸ਼ੇ ਨੇ ਹੈਗੇ ਉਹਨੂੰ ਤੇ ਬਚਾਇਆ ਜਾਵੇ ਅਸੀਂ ਡੀਸੀ ਦਫ਼ਤਰ ਕਰਾਇ ਤੇ ਮੰਗ ਕਰਨ ਆਏ ਆ ਇੱਥੇ ਖੇਤੀ ਹੋ ਸਕਦੀ ਹੈ ਤੁਹਾਨੂੰ ਲੱਗਦਾ ਤੁਸੀਂ ਇਦਾਂ ਦੀ ਗੱਲ ਕਰ ਰਹੇ ਹੋ ਕਿਉਂ ਖੇਤੀ ਕਿਉਂ ਨਹੀਂ ਹੋ ਸਕਦੀ ਜੇ ਆਪਣੇ ਪੱਕਾ ਅਸੀਂ ਕਿੱਥਾ ਕਰਨ ਵਾਸਤੇ ਕਿੰਨਿਆ ਲੈ ਕੇ ਆਏ ਆ ਅੱਜ ਜਿਹੜੇ 45 ਲੈ ਕੇ ਕਦੇ ਵਾਸਤੇ ਲੈ ਕੇ ਆਏ ਆ ਇੱਥੇ ਇੱਥੇ ਜੀਵੀਸੀ ਮਸ਼ੀਨ ਵੀ ਲੈ ਕੇ ਆਉਣੀ ਹੈ ਅਗਰ ਆਹ ਤਾਂ 2 ਮਿੰਟ ਦੀ ਗੇਮ ਆ ਆਹ ਖਸੇ ਦੀ ਖੇਤੀ ਕਰਕੇ ਜਾਣੀ ਹੈ ਸੀਗਰਾ ਤੇ ਡੀਸੀ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਵੀ ਕਿਰਾਏ ਤੇ ਦੇ ਦਿਓ ਪਾਉ ਦੀ ਕਿਰਾਏ ਤੇ ਚੀਜ਼ ਹੋਊਗਾ ਜੀ ਜੋ ਮਰਜ਼ੀ ਬਿਜੀ ਕਰਾਂ ਕਿਉਂਕਿ ਅਸੀਂ ਖੱਤਿਆਂ ਵਿੱਚ ਵੀ ਬਿਜਨਾ ਫਰ ਨੂੰ ਫਿਰਦੇ ਆ ਲੋਕਾਂ ਦੇ ਘਰਾਂ 'ਚ ਵੀ ਗਏ ਸੀ ਕਿ ਕਰਾਂ ਅੱਜ ਦੇ ਡੀਸੀ ਦਫ਼ਤਰ ਕਿਰਾਏ ਤੇ ਮਿਲ ਗਿਆ ਕੱਲ ਨੂੰ ਸੀਐਮ ਦਫ਼ਤਰ ਜਾਊਂਗਾ ਮੈਂ ਉਹ ਜਿਹੜਾ ਉੱਥੇ ਉਹ ਮੀਟਿੰਗਾਂ ਚੱਲਦੀਆਂ ਨੇ ਛੱਡਿ ਕਰ ਉਹ ਵੀ ਮੈਂ ਕਿਰਾਏ ਤੇ ਲੈ ਕੇ ਉੱਥੇ ਵੀ ਮੈਂ ਖਸਖਾ ਦੀ ਖੇਤੀ ਕਰਾਂਗਾ ਸਰਕਾਰ ਵੱਲੋਂ ਬੈਨ ਹੈਗਾ ਇਹ ਸਾਰਾ ਸਰਕਾਰ ਵੱਲੋਂ ਤਾਂ ਚੰਗੀਆਂ ਚੀਜ਼ਾਂ ਸਾਰੀਆਂ ਬੈਨ ਕੀਤੀਆਂ ਹੋਈਆਂ ਬਾਈ ਹੁਣ ਹੁਣ ਕੀ ਕਰੀਏ ਕਰਾਂ ਸਰਕਾਰ ਦੇ ਨੂੰ ਕਿ ਕਿਤੇ ਨਹੀਂ ਬਰੇ ਹੈ ਹੀ ਬਿਲਕੁਲ ਚੰਗੀ ਉਹ ਬਾਈ ਜੀ ਨਹੀਂ ਨਸ਼ਾ ਆ ਸਰਾਬ ਵੀ ਨਸ਼ਾ ਆ ਸਰਾਬ ਕਿਸ ਨੇ ਪੀਤੀ ਆ ਨਾਉ ਤੋ ਜੀਪਤੀ ਨਾ ਮਾਪਤੀ ਨਾਲ ਜਿਹੜੇ ਆਏ ਜਿਹਨੇ ਪੈਗ ਲਾਉਣਾ ਹੁੰਦਾ ਹੀ ਆਕਰ ਅੱਜ ਆ ਵੀ ਨਹੀਂ ਕਹਿੰਦੇ ਵੀ ਠੇਕੇ ਕਾਹਨ ਕਰ ਦੋ ਸਰਦਾਰ ਆ ਹੈ ਨਹੀਂ ਆ ਦੇਖੋ ਬਚਾਉਣ ਵਾਸਤੇ ਜਰੀਆ ਪਸਦਾ ਤਾਂ ਆਪ ਮੰਗ ਪੱਤਰ ਦੇ ਤਾਂ ਮੰਗ ਪੱਤਰ ਤਾਂ ਮੰਗਾਜੀ ਤੇ ਡੀਜੀਪਸ ਤੱਕ ਮੈਂ ਆਹੋ ਮੰਨਣਗੇ ਤੁਹਾਡੀ ਗੱਲ ਵੀਰੇ 100% ਮੰਨਣੀ ਪਣੀ ਆ ਗਰੀਬਾਂ ਦੇ ਘਰ ਅਸੀਂ ਢਾਕੇ ਦੇਖ ਲੈ ਸਿੱਧੀ ਗੱਲ ਦੱਸੇ ਅਮੀਰਾਂ ਦੇ ਅਸੀਂ ਢਾਈ ਕੋਈ ਨਾ ਆਪਣੇ ਤੋਂ ਹਿੰਮਤ ਪਈ ਅਮੀਰਾਂ ਦੀ ਤੇ ਲੇਕਿਨ ਭਈ ਆ ਇਹਨਾਂ ਨੂੰ ਮੰਗ ਨਹੀਂ ਪਈ ਆ ਠੀਕਾ